ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਅਨਮੋਲ ਗਗਨ ਮਾਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਅਸਤੀਫਾ ਦੇਣ ਜਾ ਰਹੇ ਨੇ। ਇਹਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਬਿਆਨ ਆ ਚੁੱਕੇ ਨੇ ਔਰ ਇਹੀ ਬਿਆਨ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪਾਸੇ ਬਹੁਤ ਵੱਡੀ ਦਿੱਲੀ ਦੇ ਵਿੱਚ ਮੀਟਿੰਗ ਸੱਦ ਲਈ ਹੈ ਔਰ ਦੂਜੇ ਪਾਸੇ ਅਨਮੋਲ ਗਗਨ ਮਾਨ ਦਾ ਕਹਿੰਦੇ ਅਸਤੀਫਾ ਉਹਨੂੰ ਵਾਪਸ ਲਿਆ ਜਾ ਸਕਦਾ ਹੈ। ਇਹ ਵੀ ਇੱਕ ਅਹਿਮ ਖਬਰ ਹੈ ਕਿਉਂਕਿ ਅਨਮੋਲ ਗਗਨ ਮਾਨ ਨੇ ਕੱਲ ਜਿਹੜਾ ਕੁਲਤਾਰ ਸਿੰਘ ਸੰਧਵਾਂ ਦੇ ਕੋਲ ਆਪਣਾ ਅਸਤੀਫਾ ਭੇਜਿਆ ਕਿ ਭਾਈ ਮੇਰਾ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ, ਉਹ ਮਸਲਾ ਹਲੇ ਸੁਲਝਿਆ ਨਹੀਂ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕਿ ਬਿਆਨ ਆ ਚੁੱਕਿਆ ਕਿ ਮੁੱਖ ਮੰਤਰੀ ਸਾਹਿਬ ਅਸਤੀਫਾ ਦੇਣ ਜਾ ਰਹੇ ਨੇ। ਇਹਦਾ ਬਿਆਨ ਸੁਣਾਉਣ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਮਜੀਠੀਆ ਦਾ ਜਿਹੜਾ ਕੇਸ ਚੱਲ ਰਿਹਾ, ਉਹ ਵੀ ਸੀਐਮ Bhagwant Mann ਦਾ ਐਕਸ਼ਨ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਮਜੀਠੀਏ ਦੇ ਕੇਸ ਨੂੰ ਵਿੱਚ ਹੀ ਛੱਡ ਦੇਣਗੇ ਜਾਂ ਫਿਰ ਇਸ ਦੀ ਪੂਰੀ ਕਮਾਨ ਕਿਸੇ ਹੋਰ ਲੀਡਰ ਨੂੰ ਸੌਂਪੀ ਜਾਊਗੀ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਦੇ ਮੂੰਹ ਦੇ ਵਿੱਚੋਂ ਇਹ ਗੱਲ ਕਹੀ ਸੀ ਕਿ ਭਾਈ ਅਸੀਂ ਪੱਕੇ ਪੈਰਾਂ ਤੇ ਹੋ ਕੇ ਮਜੀਠੀਏ ਨੂੰ ਚੱਕਿਆ ਤੇ ਅਸੀਂ ਹੁਣ ਇਹਨੂੰ ਛੱਡਾਂਗੇ ਨਹੀਂ। ਪਰ ਜੇਕਰ ਮੁੱਖ ਮੰਤਰੀ ਹੁਣ ਅਸਤੀਫਾ ਦੇ ਗਿਆ ਅੱਜ, ਤਾਂ ਫੇਰ ਜਿਹੜੀ ਕਮਾਨ ਕੀ ਅਰਵਿੰਦ ਕੇਜਰੀਵਾਲ ਦੇ ਹੱਥਾਂ ਵਿੱਚ ਜਾਊਗੀ ਜਾਂ ਫਿਰ ਦੂਜੇ ਪਾਸੇ ਉਹਨਾਂ ਦੇ ਅਮਨ ਅਰੋੜਾ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਕੀ ਉਹ ਸੰਭਾਲਣਗੇ ਪੰਜਾਬ ਦੇ ਮੁੱਖ ਮੰਤਰੀ ਦਾ ਅਹੁਦਾ? ਬੜੀ ਇੱਕ ਗੰਭੀਰਤਾ ਵਾਲੀ ਗੱਲ ਹੈ, ਪਰ ਅੱਜ ਤੁਹਾਡੇ ਸਾਹਮਣੇ ਨਰੋਲ ਕਰਾਂਗੇ ਕਿ ਮੁੱਖ ਮੰਤਰੀ Bhagwant Mann ਦੇ ਅਸਤੀਫੇ ਤੋਂ ਬਾਅਦ ਕਿਹੜਾ ਯਾਨੀ ਨੇਤਾ ਹੈ ਜਿਹੜਾ ਕਿ ਉਹਦੀ ਕਮਾਨ ਸੰਭਾਲੂਗਾ ਔਰ ਮਜੀਠੀਆ ਤੇ ਬਾਦਲ ਪਰਿਵਾਰ ਦੇ ਨਾਲ ਮੱਥਾ ਲਾਉਣ ਦੀ ਜੁਰਤ ਕਰੂਗਾ। ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕਿ ਅਸਤੀਫੇ ਦਾ ਜ਼ਿਕਰ ਹੋ ਗਿਆ ਪੰਜਾਬ ਦੇ ਅੰਦਰ, ਇਸ ਖਬਰ ਨੇ ਵਿਰੋਧੀਆਂ ਦੇ ਦਿਲਾਂ ਦੇ ਵਿੱਚ ਇੱਕ ਤਰ੍ਹਾਂ ਦਾ ਖੁਸ਼ੀ ਦਾ ਮਾਹੌਲ ਬਣਾ ਦਿੱਤਾ ਹੈ, ਕਿਉਂਕਿ ਕਈ ਸਾਰੇ ਲੀਡਰ ਕਾਂਗਰਸ ਦੇ ਵੀ ਨੇ ਜਿਹੜੇ ਕਹਿੰਦੇ ਸੀ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਅਸਤੀਫਾ ਦੇਵੇ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਮੁੱਦੇ ਸੀ ਜਿਨ੍ਹਾਂ ਦੇ ਪ੍ਰਤੀ ਸੀਐਮ ਮਾਨ ਅੱਜ ਤੱਕ ਕੰਮ ਨਹੀਂ ਕਰ ਪਾਏ, ਪਰ ਉਹਨਾਂ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਸੀ। ਇਸੇ ਦੇ ਹੀ ਪ੍ਰਕਾਰ Bikram Singh Majithia ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਔਰ ਨਾਲ ਹੀ ਕਿਹਾ ਜਾਂਦਾ ਕਿ ਉਹ ਨਸ਼ੇ ਦੇ ਤਸਕਰ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਅਸਤੀਫਾ ਕਿਵੇਂ ਦੇਣ ਜਾ ਰਹੇ ਨੇ? ਇਹ ਸਭ ਤੋਂ ਵੱਡਾ ਸਵਾਲ ਆ। ਅੱਜ ਮੈਂ ਤੁਹਾਨੂੰ ਇਹਦੇ ਬਿਆਨ ਸੁਣਾਉਣ ਜਾ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਆਖਰ ਕਿਉਂ ਅੱਕ ਗਿਆ। ਦਿੱਲੀ ਲੋਬੀ ਦੇ ਵਿੱਚੋਂ ਬਹੁਤ ਵੱਡਾ ਸੁਨੇਹਾ ਆ ਗਿਆ ਕਿ ਭਾਈ Bhagwant Mann ਸਾਹਿਬ ਅਸਤੀਫਾ ਦੇ ਰਹੇ ਨੇ, ਕਿਉਂਕਿ ਇੱਕ ਪਾਸੇ ਅਨਮੋਲ ਗਗਨ ਮਾਨ ਕੱਲੀ ਨੇ ਨਹੀਂ ਬਲਕਿ ਹੋਰ ਵੀ ਕਈ ਲੀਡਰਾਂ ਦਾ ਨਾਮ ਆ ਰਿਹਾ ਜਿਹੜੇ ਹੁਣ ਅਸਤੀਫਾ ਦੇਣਗੇ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਤਰ੍ਹਾਂ ਦਾ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਭੁਚਾਲ ਆ ਗਿਆ, ਖਲਾਰਾ ਪੈ ਚੁੱਕਿਆ। ਸੁਣੋ।
ਜਿੰਨੇ ਵੀ ਲੋਕ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਮੰਨਣਾ ਹੈ ਕਿ ਮੁੱਖ ਮੰਤਰੀ ਵੀ ਚਾਹੇ ਹੈ, ਸਾਰੇ ਕੇਂਦਰ ਦੇ ਜਿਹੜੇ ਹਾਰੇ ਹੋਏ ਲੋਕ ਆਏ ਨੇ, ਉਹਨਾਂ ਦੇ ਦਬਾਅ ਥੱਲੇ ਨੇ, ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ। ਇਹ ਤੇ ਮਾਨ ਦਾ ਅਸਤੀਫਾ ਹੈ, ਮੈਨੂੰ ਡਰ ਹੈ Bhagwant Mann ਵੀ ਅਸਤੀਫਾ ਦੇਣ ਵਾਲਿਆਂ 'ਚ ਹੀ ਹੈ, ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ।
ਉਹ ਤੁਹਾਡੇ ਸਾਹਮਣੇ ਹੀ ਹੈ। ਕਿਉਂਕਿ ਇੰਟਰਫੇਰੈਂਸ ਦੇਖੋ, ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ, ਉਹ ਤਾਂ ਪਰੇਸ਼ਾਨ ਹੋਣੇ ਹੀ ਨੇ। ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ, ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ, ਪੰਜਾਬ ਦਾ ਮਸਲਾ ਹੈ, ਉਹ ਪੰਜਾਬ ਤੈਅ ਕਰੇਗਾ। ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਮਤਲਬ ਮਿਲਿਆ ਨਹੀਂ ਜਾ ਰਿਹਾ, ਸੀਐਮ ਹਾਊਸ 'ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ, ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ, ਤੇ ਕੁਦਰਤੀ ਗੱਲ ਹੈ ਮੰਤਰੀ ਵੀ ਦਬਾਅ 'ਚ ਨੇ। ਸੋ ਇਹ ਦਿੱਲੀ ਦਾ ਜਿਹੜਾ ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ, ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ, ਉਹਨਾਂ ਦੇ ਮੰਤਰੀਆਂ ਤੇ ਵੀ।
ਇਹ ਗੱਲ ਤਾਂ ਬਿਲਕੁਲ ਸੱਚ ਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ Bhagwant Mann ਦਿੱਲੀ ਦੇ ਦਬਾਅ ਦੇ ਥੱਲੇ ਜ਼ਰੂਰ ਹੈ। ਐਸੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਵਾਰ-ਵਾਰ ਕਿਹਾ ਜਾਂਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਪਿੱਛੇ ਰੱਖਿਆ ਜਾਵੇ, ਕਿਉਂਕਿ ਪੰਜਾਬ ਦੇ ਲੋਕ ਉਹਨੂੰ ਪਸੰਦ ਨਹੀਂ ਕਰਦੇ। ਉਸੇ ਕਰਕੇ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਹੈ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੀ ਕਮਾਨ ਸੰਭਾਲੀ ਬੈਠਾ ਹੈ। ਪੰਜਾਬ ਦਾ ਮੁੱਖ ਮੰਤਰੀ ਤਾਂ ਇੱਕ ਰਬੜ ਦੀ ਮੋਹਰ ਬਣ ਗਿਆ। ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਅਸਤੀਫਾ ਦੇਣਾ ਪੈ ਸਕਦਾ ਹੈ, ਕਿਉਂਕਿ ਜਿਹੜੇ ਵੀ ਦਿੱਲੀ ਤੋਂ ਆਏ ਨੇ, ਇਹਨਾਂ ਦੇ ਸਾਰੇ ਅਧਿਕਾਰੀ ਪੰਜਾਬ ਦੇ ਵਿੱਚ ਸੈੱਟ ਕਰ ਦਿੱਤੇ ਗਏ ਨੇ ਔਰ ਪੰਜਾਬ ਦਾ ਮੁੱਖ ਮੰਤਰੀ ਔਰ ਦੂਜੇ ਪੰਜਾਬ ਦੇ ਆਪਣੇ ਹੋਰ ਲੀਡਰ ਜਿਹੜੇ ਰਹਿਣ ਵਾਲੇ ਆਮ ਆਦਮੀ ਪਾਰਟੀ ਦੇ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਸਾਈਡ ਤੇ ਕੀਤਾ ਗਿਆ ਔਰ ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਵਾਰੀ ਆ ਗਈ ਹੈ। ਲੋਕ ਕਹਿ ਰਹੇ, ਜਿਹੜੇ ਵਿਰੋਧੀ ਪੱਖ ਦੇ ਲੀਡਰ ਨੇ, ਉਹ ਕਹਿੰਦੇ ਵੀ Bhagwant Mann ਦਾ ਅਸਤੀਫਾ ਵੀ ਹੋ ਸਕਦਾ ਹੈ, ਕਿਉਂਕਿ ਥਿਉਰੀਆਂ ਬਹੁਤ ਸਾਰੀਆਂ ਪੰਜਾਬ ਦੇ ਅੰਦਰ, ਪੰਜਾਬ ਦੇ ਕੋਈ ਮੁੱਦੇ ਪ੍ਰਤੀ ਅੱਜ ਤੱਕ ਸਰਕਾਰ ਨਹੀਂ ਕੰਮ ਕਰ ਪਾਈ, ਇਹ ਵੀ ਗੱਲ ਸੱਚ ਹੈ। ਜਿਹੜਾ ਕਿ ਹੁਣ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆ ਪੰਜਾਬ ਦੇ ਮੁੱਖ ਮੰਤਰੀ ਨੇ, ਚਾਹੇ Bikram Singh Majithia ਦੇ ਉੱਤੇ ਐਕਸ਼ਨ ਕੀਤਾ, ਇਹਨੂੰ ਜ਼ਰੂਰ ਲੋਕ ਜਿਹੜੇ ਕਿ ਸਲਾਹ ਰਹੇ ਨੇ, ਪਰ ਪੰਜਾਬ ਦੀ ਸਰਕਾਰ ਕਈ ਮੁੱਦਿਆਂ ਪ੍ਰਤੀ ਜਿਹੜਾ ਕਿ ਨਾਕਾਮ ਰਹੀ ਹੈ। ਇਹ ਦਿੱਲੀ ਦੇ ਲੋਕਾਂ ਦੇ ਦਬਾਅ ਦੇ ਥੱਲੇ ਚੱਲਣ ਕਰਕੇ ਸਾਰਾ ਕੁਝ ਹੋਇਆ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਸਾਡੇ ਵੱਲੋਂ ਔਰ ਪੰਜਾਬ ਦੇ ਲੋਕਾਂ ਵੱਲੋਂ ਅਪੀਲ ਹੈ ਕਿ ਭਾਈ ਹਾਲੇ ਵੀ ਵਕਤ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਅੰਦਰ ਇਹਨਾਂ ਦਿੱਲੀ ਦੇ ਲੀਡਰਾਂ ਨੂੰ ਨਾ ਸ਼ਿਫਟ ਕਰੋ, ਇਹਨਾਂ ਨੂੰ ਕੱਢੋ ਦਿੱਲੀ ਦੇ ਲੀਡਰਾਂ ਨੂੰ, ਕਿਉਂਕਿ ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਤੁਹਾਡਾ ਸੁਪਰੀਮੋ ਹਾਰ ਚੁੱਕਿਆ ਹੈ ਤੇ ਉਹਨੂੰ ਹੁਣ ਜਿਹੜਾ ਪੰਜਾਬ ਹੈ ਉਹ ਸਵੀਕਾਰ ਕਦੇ ਹੀ ਨਹੀਂ ਕਰਦਾ। ਐਸੇ ਕਰਕੇ ਅਨਮੋਲ ਗਗਨ ਮਾਨ ਨੇ ਆਪਣਾ ਐਮਐਲਏ ਦਾ ਅਹੁਦਾ ਛੱਡਿਆ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Bhagwant Mann ਸਾਹਿਬ ਇਸ ਗੱਲ ਦਾ ਜੇਕਰ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਸਹੀ ਨਿਰਣੇ ਲੈਂਦੇ ਨੇ ਕਿ ਭਾਈ ਦਿੱਲੀ ਵਾਲੇ ਲੋਕਾਂ ਦੇ ਥੱਲੇ ਚੱਲਣਾ ਨਹੀਂ ਹੈ, ਤਾਂ ਉਹਨਾਂ ਨੂੰ ਆਪਦੀ ਦਿੱਲੀ ਦੇ ਵਿੱਚ ਜਾਣ ਦਿਓ। ਤੇ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਲੀਡਰ ਨੇ ਜਿਹੜੇ ਅੱਜ ਵੀ ਕਹਿ ਰਹੇ ਨੇ ਕਿ ਭਾਈ ਅਸੀਂ ਪੰਜਾਬ ਪੱਖੀ ਖੜੇ ਆ, ਪੰਜਾਬ ਪ੍ਰਤੀ ਅਸੀਂ ਮੁੱਦਿਆਂ ਦੇ ਪ੍ਰਤੀ ਕੰਮ ਕਰਨਾ, ਕਿਉਂਕਿ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ ਹੈ? ਦਰਅਸਲ ਦੇ ਵਿੱਚ ਇਹਨਾਂ ਦੇ ਅਫਸਰਾਂ ਦੁਆਰਾ ਉਹਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਨਾ ਹੀ ਉਹਦੀ ਕੋਈ ਗੱਲ ਮੰਨੀ ਗਈ ਹੈ। ਇਸ ਕਰਕੇ ਉਹਨੂੰ ਜਾਣ ਬੁੱਝ ਕੇ ਉਹਦੇ ਤੋਂ ਅਸਤੀਫਾ ਲਿਆ ਗਿਆ। ਤਾਂ ਲੋਕ ਤਾਂ ਕਹਿ ਰਹੇ ਸੀ ਕਿ ਉਹਨੇ ਆਪ ਦਿੱਤਾ ਹੈ, ਉਹਨੇ ਆਪ ਨਹੀਂ, ਬਲਕਿ ਇਹਨੂੰ ਜਿਹੜਾ ਕਿ ਟਾਰਗੇਟ ਕੀਤਾ ਗਿਆ। ਜਦੋਂ ਅਸਤੀਫਾ ਲੈਣਾ ਹੋਵੇ, ਤੁਹਾਡੀ ਸਾਰੀ ਸਹੂਲਤ ਬੰਦ ਕਰ ਦਿੱਤੀ ਜਾਊਗੀ, ਤੁਹਾਡੀ ਪਾਵਰ ਵੀ ਖੋਹ ਲਿੱਤੀ ਜਾਂਦੀ ਹੈ। ਜਿਵੇਂ ਕਿ ਹੁਣ ਤੁਸੀਂ ਇਹ ਵੇਖੋ, ਜਿਹੜਾ ਕਿ ਹੁਣ ਇੱਕ ਮੁੰਡਾ ਮਾਰਿਆ ਸੀ ਸਰਪੰਚ, ਉਹਨੂੰ ਫੌਜੇ ਸਰਾਰੀ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕ ਵੀ ਤਾਨੇ ਮਾਰ ਰਹੇ ਨੇ ਕਿ ਭਾਈ ਦਿੱਲੀ ਵਾਲੇ ਲੋਕਾਂ ਨੂੰ ਦਿੱਲੀ 'ਚ ਦਬੱਲੋ ਤੇ ਸਾਡਾ ਜਿਹੜਾ ਪੰਜਾਬ ਹੈ ਇਹਨੂੰ ਤੁਸੀਂ ਖੁਦ ਚਲਾ ਸਕਦੇ ਹੋ, ਕਿਉਂਕਿ ਤੁਹਾਨੂੰ ਲੋਕਾਂ ਨੇ ਚੁਣਿਆ, ਉਹਨਾਂ ਨੂੰ ਨਹੀਂ ਚੁਣਿਆ। ਇਸ ਕਰਕੇ ਦਿੱਲੀ ਦੇ ਲੋਕਾਂ ਤੋਂ ਅੱਕੇ ਹੋਏ ਲੋਕਾਂ ਨੇ ਲੱਗਦਾ ਕਿ ਇਸ ਵਾਰ Bhagwant Mann ਸਰਕਾਰ ਵੀ ਹਰਾ ਦੇਣੀ ਹੈ। ਤਾਂ ਜੇਕਰ ਚੰਗੇ ਰਹਿਣ Bhagwant Mann ਸਾਹਿਬ ਕਿ ਭਾਈ ਦਿੱਲੀ ਵਾਲੇ ਲੋਕਾਂ ਨੂੰ ਡੱਕਰੋ ਤੇ ਸਾਡੇ ਵਾਲੇ ਲੀਡਰਾਂ ਨੂੰ ਇੱਥੋਂ ਸ਼ਿਫਟ ਕਰੋ, ਤਾਂ ਠੀਕ ਆ। ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।